बच्चा जय पाले सुफने सब तबाह हो गए की होया जे अड्ड पड साडे रा हो गए बच्चा जय पाले सुफने सब तबाह हो गए ਨਾ ਮੈਂ ਲਿਖਿਆ ਨਾ ਤੂੰ ਲਿਖਿਆ ਪਾਦ ਦੀਆਂ ਬਿਨ ਚਾਹੇ ਫਾਸਲੇ ਖਾਮ ਖੋ ਗਏ ਰੂਹਾਂ ਦੂਰ ਨਹੀਂ ਹੁੰਦੀਆਂ ਪਿੰਡੇ ਲਖ ਹੋਵਣ ਰੱਬ ਰੱਖੂਗਾ ਡਰਨਾ ਆਪਾਂ ਨਹੀਂ ਰੁੱਲਦੇ ਕਿਦਾਂ ਕੋਈ ਪਾਬੰਦੀਆਂ ਲਾ ਲੂ ਪ੍ਰੀਤਾ ਤੇ ਕਦੇ ਦਿਲਾਂ ਨੂੰ ਰਾ ਦਿਲਾਂ ਦੇ